ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Boutiquen ਚੈਨਲ ਤੇ ਤੁਹਾਡਾ ਸਵਾਗਤ ਹੈ। ਮੈਂ ਉਮੀਦ ਕਰਦੀ ਹਾਂ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜਿਵੇਂ ਕਿ ਹੁਣ ਵਿਆਹ ਸ਼ਾਦੀਆਂ ਦੇ ਸੀਜ਼ਨ ਸਟਾਰਟ ਹੋ ਗਿਆ ਹੈਗਾ ਤੇ ਤਿਉਹਾਰ ਵੀ ਸ਼ੁਰੂ ਹੋ ਗਏ ਨੇ, ਕਰਵਾ ਚੌਥ ਦੇ ਵਰਤ ਵੀ ਆਉਣ ਵਾਲੇ ਨੇਗੇ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਫੁਲਕਾਰੀਆਂ। ਬਹੁਤਾ ਆਪਾਂ ਟਾਈਮ ਨਹੀਂ ਵੇਸਟ ਕਰਦੇ, ਚਲੋ ਤੁਹਾਨੂੰ ਫੁਲਕਾਰੀ ਦਿਖਾਉਣ ਲੱਗਦੇ ਆਪਾਂ। ਇਹ ਸਾਰੀਆਂ ਹੈਂਡਮੇਡ ਫੁਲਕਾਰੀਆਂ ਨੇ, ਟੂਲ ਦੀਆਂ ਫੁਲਕਾਰੀਆਂ ਨੇਗੀਆਂ। ਆਹ ਦੇਖੋ, ਇਹ ਆਪਾਂ ਨੇ ਪਹਿਲਾਂ ਵੀ ਤਿਆਰ ਕੀਤੇ ਸੀ ਪੀਸ, ਹੁਣ ਵੀ ਆਪਾਂ ਨਵੇਂ ਪੀਸ ਰੈਡੀ ਕੀਤੇ ਨੇਗੇ। ਇਹ ਰੈੱਡ ਮਹਿਰੂਨ ਕਲਰ ਦੇ ਉੱਪਰ ਫੁਲਕਾਰੀ ਆਊਗੀ, ਪੂਰੀ ਵਧੀਆ ਖੁੱਲੀ ਡੁੱਲੀ ਫੁਲਕਾਰੀ ਹੈ ਇਹ। ਪੂਰਾ ਢਾਈ ਮੀਟਰ ਦਾ ਇਹਦਾ ਹੋਊਗਾ ਵਰ ਤੇ ਇਹਦਾ ਜਿਹੜਾ ਵਰ ਵੀ ਬਹੁਤ ਚੌੜਾ, ਦੇਖੋ ਕਿੰਨੀ ਕਿੰਨੀ ਇਹਦੀ ਲੈਂਥ ਹੈਗੀ, ਕਾਫੀ ਹੈ ਇਹਦੀ। ਨਾਰਮਲ ਦੁਪੱਟਿਆਂ ਨਾਲੋਂ ਚੌੜਾਈ ਇਹਦੀ ਬਹੁਤ ਹੈਗੀ। ਖੁੱਲੀ ਡੁੱਲੀ ਫੁਲਕਾਰੀ ਹੈ, ਬਿਲਕੁਲ ਲਾਈਟ weight ਹੋਊਗੀ ਫੁਲਕਾਰੀ ਆਪਣੀ। ਵਰਕ ਦੇਖੋ ਤੁਸੀਂ, ਪੂਰੀ ਸਫਾਈ ਨਾਲ ਕੀਤਾ ਹੋਇਆ ਹੈਗਾ, ਸਾਰੀ ਇਹ ਹੈਂਡਮੇਡ ਫੁਲਕਾਰੀ ਹੈਗੀ। ਦੇਖੋ, ਬੈਕ ਤੋਂ ਦਿਖਾ ਦਿੰਨੇ ਆਪਾਂ ਤੁਹਾਨੂੰ। ਇਹ ਦੀ ਇਦਾਂ ਇਹਦੀ ਸਕੈਲਪਿੰਗ ਕੀਤੀ ਹੈ ਸਾਈਡ ਤੋਂ, ਦੇਖੋ ਪੂਰੀ ਫਿਨਿਸ਼ਿੰਗ ਹੋਈ ਹੋਈ ਹੈ ਇਹਦੀ। ਇਹ ਖੁੱਲੀ ਬਾਗ ਟਾਈਪ ਫੁਲਕਾਰੀ ਹੈ ਬਿਲਕੁਲ। ਆਹ ਦੇਖੋ, ਸਾਈਜ਼ ਦੇਖੋ ਤੁਸੀਂ ਇਹਦਾ, ਬਹੁਤ ਖੁੱਲਾ ਡੁੱਲਾ ਸਾਈਜ਼ ਹੈ। ਦੇਖੋ, ਮੈਂ ਤੁਹਾਨੂੰ ਆਪਣੇ ਉੱਪਰ ਲੈ ਕੇ ਦਿਖਾ ਦਿੰਨੀ ਹਾਂ। ਦੇਖੋ, ਪੂਰੀ ਖੁੱਲੀ ਡੁੱਲੀ ਬੁੱਕਲ ਵੱਜੂਗੀ, ਕੋਈ ਇਹ ਨਹੀਂ ਹੈਗਾ ਵੀ ਆਪਣੇ ਸਹੀ ਨਹੀਂ ਆਊਗੀ। ਪਹਿਨੀ ਉੱਪਰ ਲਈ ਹੋਈ ਵੀ ਫੁਲਕਾਰੀ ਬਹੁਤ ਸੋਹਣੀ ਲੱਗਦੀ ਹੈ। ਇਹ ਜਿਹੜੀ ਫੁਲਕਾਰੀ ਹੈ, ਤੁਸੀਂ ਆਪਣੇ ਅਕੋਰਡਿੰਗ ਆਰਡਰ ਤੇ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਕਲਰ ਕੰਟਰਾਸਟ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਜਿਵੇਂ ਹੁਣ ਵਿਆਹ ਸ਼ਾਦੀਆਂ ਦੇ ਸੀਜ਼ਨ ਆ ਰਹੇ ਨੇਗੇ, ਉਹਦੇ ਵਿੱਚ ਵੀ ਆਪਾਂ ਹਨਾ ਜਾਗੋ ਤੇ ਆਪਾਂ ਨੂੰ ਫੁਲਕਾਰੀਆਂ ਦੀ ਲੋੜ ਹੁੰਦੀ ਹੈਗੀ। ਤੁਸੀਂ ਸਾਡੇ ਤੋਂ ਸ਼ਰਟਾਂ ਵੀ ਹੈਂਡਮੇਡ ਰੈਡੀ ਕਰਵਾ ਸਕਦੇ ਹੋ, ਤੁਹਾਡੀ ਚੋਇਸ ਹੈਗੀ। ਬਾਗ ਵੀ ਆਪਣੇ ਕੋਲੇ ਅਵੇਲੇਬਲ ਹੁੰਦੇ ਆ ਤੇ ਤੁਸੀਂ ਆਪਣੀ ਫੋਟੋ ਦਿਖਾ ਕੇ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਕਿਸੇ ਵੀ ਵਰਕ ਦੇ ਵਿੱਚ। ਇਹ ਟੂਲ ਦੀ ਫੁਲਕਾਰੀ ਹੈ, ਬਿਲਕੁਲ ਲਾਈਟ weight ਹੈਗੀ। ਜੇਕਰ ਤੁਹਾਨੂੰ ਇਹ ਸਾਡੀ ਫੁਲਕਾਰੀ ਵਧੀਆ ਲੱਗੀ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਦਿਓ। ਤੇ ਅਗਲੀ ਜਿਹੜੀ ਫੁਲਕਾਰੀ ਹੈ, ਇਹਦਾ design ਅਲੱਗ ਹੈਗਾ। ਆ ਦੇਖੋ, ਇਹ ਆਹ ਵਾਲੇ design ਦੀ ਬਣੀ ਹੋਈ ਹੈ। ਦੇਖੋ, ਕਲਰ ਕੰਟਰਾਸਟ ਬਹੁਤ ਸੋਹਣੇ ਲੱਗੇ ਹੋਏ ਨੇਗੇ, ਦੇਖੋ ਤੁਸੀਂ। ਬਾਕੀ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕਲਰ ਕੰਟਰਾਸਟ ਕਰਵਾ ਸਕਦੇ ਹੋਗੇ। ਇਹ ਵੀ ਉਦਾਂ ਹੀ ਖੁੱਲੀ ਡੁੱਲੀ ਫੁਲਕਾਰੀ ਹੈਗੀ।
ਕਿਉਂਕਿ ਇਹ ਨਵੀਂ ਲੁੱਕ ਦੀ ਨਹੀਂ ਹੈਗੀ, ਇਹ ਇਹਦੇ ਵਿੱਚੋਂ ਨਾ ਆਪਣੀ ਪੁਰਾਣੀ ਲੁੱਕ ਝਲਕਦੀ ਹੈਗੀ। ਇਹ ਪੰਜਾਬ ਦੇ ਸੱਭਿਆਚਾਰ ਨੂੰ ਰਿਪਰੈਜ਼ੈਂਟ ਕਰਦੀਆਂ ਨੇ ਫੁਲਕਾਰੀਆਂ। ਬਿਲਕੁਲ ਹੱਥ ਦਾ ਵਰਕ ਹੋਊਗਾ ਸਾਰਾ, ਕੋਈ ਇਹ ਨਹੀਂ ਹੈਗਾ ਵੀ ਮਸ਼ੀਨ ਦੀ ਫੁਲਕਾਰੀ ਹੈ, ਬਿਲਕੁਲ ਹੱਥ ਦਾ ਵਰਕ ਹੋਊਗਾ। ਪ੍ਰਾਈਸ ਵੀ ਤੁਹਾਨੂੰ ਇਹਦਾ ਨਾਰਮਲ ਪਊਗਾ, ਇਹ ਨਹੀਂ ਹੈਗਾ ਵੀ ਆਪਾਂ ਇਹ ਫੁਲਕਾਰੀ ਹਾਂਜੀ ਇਹ ਅੱਠ ਹਜ਼ਾਰ ਦੀ ਹੈ, ਇਹ ਇੰਨੇ ਦੀ ਹੈਗੀ। ਸਿਰਫ ਇਹ ਸਾਡੇ ਕੋਲੋਂ ਪੰਤਾਲੀ ਸੌ ਰੁਪਏ ਦੀ ਫੁਲਕਾਰੀ ਮਿਲੂਗੀ ਤੁਹਾਨੂੰ, ਪੂਰੀ ਹੈਂਡਮੇਡ ਫੁਲਕਾਰੀ ਹੈਗੀ। ਫੋਰ ਸਾਈਡ ਇਹਦੇ ਵਰਕ ਹੋਇਆ ਹੋਇਆ, ਵਿੱਚ ਵੀ ਹੋਇਆ ਇਹਦੇ ਵਰਕ। ਤੇ ਜੇਕਰ ਤੁਹਾਨੂੰ ਇਹ ਵਧੀਆ ਲੱਗੀ ਤਾਂ ਤੁਸੀਂ ਨਾ ਸਕਰੀਨਸ਼ਾਟ ਲੈ ਕੇ ਕੋਈ ਵੀ ਭੈਣ ਸਾਡੇ ਤੋਂ ਆਰਡਰ ਕਰਕੇ ਮੰਗਵਾ ਸਕਦੀ ਹੈ, ਆਪਣੇ ਅਕੋਰਡਿੰਗ ਵੀ ਪੀਸ ਰੈਡੀ ਕਰਵਾ ਸਕਦੀ ਹੈਗੀ। ਤੇ ਜਿਵੇਂ ਇਹ ਵਾਲੇ ਸੂਟ ਆ ਗਏ, ਇਹ ਵਾਲੇ ਹੈਂਡ ਵਰਕ ਦੀਆਂ ਫੁਲਕਾਰੀਆਂ ਸੀਗੀਆਂ। ਤੁਸੀਂ ਜਿਹੜੇ ਸੂਟ ਨੇ ਉਹ ਹੈਂਡ ਵਰਕ ਦੇ ਵਿੱਚ ਵੀ ਰੈਡੀ ਕਰਵਾ ਸਕਦੇ ਹੋ ਤੇ ਸਾਡੇ ਤੋਂ ਮਸ਼ੀਨ ਵਰਕ ਦੇ ਵਿੱਚ ਵੀ। ਜਿਵੇਂ ਇਹ ਵਾਲੇ ਸੂਟ ਨੇ, ਇਹ ਫੁਲਕਾਰੀ ਸੂਟ ਨੇਗੇ, ਇਹਨਾਂ ਦੀ ਬਹੁਤ ਡਿਮਾਂਡ ਹੈਗੀ। ਆਹ ਦੇਖੋ, ਇਹ ਹੈਗਾ ਮਸ਼ੀਨ, ਪਫ ਦੀ ਮਸ਼ੀਨ ਦੇ ਵਿੱਚ ਵਰਕ ਤਿਆਰ ਹੋਇਆ ਹੈਗਾ। ਤੇ ਇਹ ਤੁਸੀਂ ਸਾਡੇ ਕੋਲੋਂ ਹੈਂਡ ਵਰਕ ਦੇ ਵਿੱਚ ਵੀ ਸੂਟ ਰੈਡੀ ਕਰਵਾ ਸਕਦੇ ਹੋ। ਕਲਰ ਕੰਟਰਾਸਟ ਬਹੁਤ ਸੋਹਣੇ ਨੇਗੇ। ਦੇਖੋ ਪੂਰੇ ਸੂਟ ਦੀ ਲੁੱਕ ਦੇਖੋ, ਬਹੁਤ ਸੋਹਣਾ ਆ ਰਿਹਾ। ਲਾਈਟ ਯੈਲੋ ਵੀ ਨਹੀਂ ਹੈਗਾ ਇਹ, ਪੇਠਾ ਕਲਰ ਜਿਹਾ ਹੈਗਾ, ਬਹੁਤ ਸੋਹਣਾ ਕਲਰ ਹੈ ਇਹ। ਇਹ ਵੀਰੇ ਜਿਵੇਂ ਹੁਣ ਇਹ ਮਸ਼ੀਨ ਦੇ ਵਿੱਚ ਤਿਆਰ ਹੋਈ ਹੋਈ ਹੈ ਇਸ ਹੋਇਆ ਸੂਟ, ਇਹ ਤੁਸੀਂ ਸਾਡੇ ਤੋਂ ਹੈਂਡ ਵਰਕ ਦੇ ਵਿੱਚ ਵੀ ਸੂਟ ਰੈਡੀ ਕਰਵਾ ਸਕਦੇ ਹੋਗੇ ਆਪਦੀ ਚੋਇਸ ਦੇ ਅਕੋਰਡਿੰਗ, ਆਪਣੇ ਮਨਪਸੰਦ ਕਲਰ ਡਿਜ਼ਾਈਨ ਪਵਾ ਕੇ ਆਪਣੀ ਮਨਪਸੰਦ ਫੈਬਰਿਕ ਦੇ ਉੱਪਰ ਸਾਡੇ ਤੋਂ ਸੂਟ ਰੈਡੀ ਕਰਵਾ ਸਕਦੇ ਹੋਗੇ। ਤੇ ਇਹ ਵਾਲੇ ਜਿਹੜੇ ਸੂਟ ਹੈਗਾ ਤੁਹਾਨੂੰ ਮਸ਼ੀਨ ਦੇ ਵਿੱਚ ਤੁਹਾਨੂੰ ਇਹ ਵਿਦ ਦੁਪੱਟਾ ਅਠਾਈ ਸੌ ਰੁਪਏ ਦਾ ਸੂਟ ਪਊਗਾ। ਜੇਕਰ ਤੁਸੀਂ ਹੈਂਡਮੇਡ ਹੈਂਡਮੇਡ ਕਰਵਾਓਗੇ ਤਾਂ ਤੁਹਾਨੂੰ ਇਹ ਸੂਟ ਚਾਰ ਹਜ਼ਾਰ ਤੋਂ ਬਿਆਲੀ ਸੌ ਦੇ ਵਿੱਚ ਰੈਡੀ ਹੋ ਜਾਊਗਾ। ਆਪਣੇ ਰੇਟ ਵੀ ਜੈਨੂਅਨ ਹੋਣਗੇ। ਜਿਵੇਂ ਇਹ ਵਾਲੀ ਫੁਲਕਾਰੀ ਹੈਗੀ, ਇਹ ਪੂਰੀ ਪੂਰੀ ਦੀ ਪੂਰੀ ਰੈਡੀ ਕੀਤੀ ਹੋਈ ਆ, ਇਹਦੇ ਵਿੱਚ ਗੋਟਾ ਪੱਤੀ ਦਾ ਕੰਮ ਵੀ ਹੈਗਾ। ਦੇਖੋ ਤੁਸੀਂ, ਦੇਖੋ ਇਹ ਫੁਲਕਾਰੀਆਂ ਅਸੀਂ ਤੁਹਾਨੂੰ ਆਰਡਰ ਤੇ ਰੈਡੀ ਕਰਕੇ ਦੇਵਾਂਗੇ। ਜੇਕਰ ਇਹਨਾਂ ਵਿੱਚੋਂ ਤੁਹਾਨੂੰ ਕੋਈ ਪਸੰਦ ਆਉਂਦੀ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਸਕਦੇ ਹੋਗੇ। ਆ ਦੇਖੋ, ਇਹ ਵੀ ਬਹੁਤ ਖੁੱਲੀ ਡੁੱਲੀ ਫੁਲਕਾਰੀ ਹੈ, ਪੂਰੀ ਦੀ ਪੂਰੀ ਇਹ ਹੈਂਡ ਵਰਕ ਦੇ ਵਿੱਚ ਬਣੀ ਹੋਈ ਹੈ। ਦੇਖੋ ਤੁਸੀਂ, ਇਹਦਾ ਥੋੜਾ ਜਿਹਾ ਅਲੱਗ ਪੈਟਰਨ ਬਣਿਆ ਹੋਇਆ ਹੈਗਾ। ਆ ਦੇਖੋ, ਇਹ ਥੋੜੀ ਇਹਨੂੰ ਫੈਂਸੀ ਲੁੱਕ ਦਿੱਤੀ ਹੋਈ ਹੈਗੀ। ਉਹ ਬਿਲਕੁਲ ਜਿਹੜੀਆਂ ਟੂਲ ਦੀਆਂ ਫੁਲਕਾਰੀਆਂ ਨੇ ਉਹ ਬਿਲਕੁਲ ਆਪਣੀ ਟ੍ਰੈਡੀਸ਼ਨਲ ਲੁੱਕ ਦੇ ਵਿੱਚ ਤਿਆਰ ਹੋਈਆਂ ਹੋਈਆਂ ਨੇਗੀਆਂ, ਉਹਨੂੰ ਐਕਸਟਰਾ ਕੋਈ ਆਪਾਂ ਲੁੱਕ ਨਹੀਂ ਦਿੱਤੀ ਹੈਗੀ। ਜਿਵੇਂ ਪਹਿਲਾਂ ਪੁਰਾਣੇ ਜ਼ਮਾਨੇ 'ਚ ਲੈਂਦੇ ਸੀਗੇ, ਆਪਣੀਆਂ ਮੰਮੀਆਂ ਦਾਦੀਆਂ ਲੈਂਦੀਆਂ ਸੀਗੀਆਂ, ਉੱਦਾਂ ਦੀਆਂ ਫੁਲਕਾਰੀਆਂ ਆਪਾਂ ਰੈਡੀ ਕੀਤੀਆਂ ਨੇਗੀਆਂ।
ਇਹ ਵਾਲੀਆਂ ਵੀਰੇ ਫੁਲਕਾ ਇਹ ਤੁਸੀਂ ਨਾ ਕੋਈ ਵੀ ਫੁਲਕਾਰੀ ਸਾਡੇ ਤੋਂ ਬਾਏ ਆਰਡਰ ਵੀ ਰੈਡੀ ਕਰਵਾ ਸਕਦੇ ਹੋ, ਤੇ ਜੇ ਜਿਹੜੀਆਂ ਸਾਡੇ ਕੋਲ ਪਈਆਂ ਤੁਸੀਂ ਇਹਨਾਂ ਚੋਂ ਵੀ ਸਕਰੀਨਸ਼ਾਟ ਲੈ ਕੇ ਸਾਡੇ ਤੋਂ ਫੁਲਕਾਰੀ ਮੰਗਵਾ ਸਕਦੇ ਹੋਗੇ। ਕੋਈ ਵੀ ਸੂਟ ਘੱਗਰੇ ਨਾਲ ਤੁਸੀਂ ਫੁਲਕਾਰੀ ਸੂਟ ਰੈਡੀ ਕਰਵਾਉਣਾ ਹੈਗਾ, ਕੋਈ ਵੀ ਤੁਸੀਂ ਤਿਆਰ ਕਰਵਾ ਸਕਦੇ ਹੋਗੇ। ਸਾਡੇ ਕੋਲੇ ਹਰ ਟਾਈਪ ਦੀ ਚੀਜ਼ ਅਵੇਲੇਬਲ ਹੈਗੀ। ਕੋਈ ਵੀ ਵਰਕ ਕਰਵਾ ਸਕਦੇ ਹੋ ਤੁਸੀਂ, ਹੈਂਡ ਵਰਕ, ਆਰੀ ਵਰਕ, ਪੇਂਟ, ਮਸ਼ੀਨ ਵਰਕ। ਮੈਂ ਹਰ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਦੱਸਦੀ ਹਾਂ ਵਾਰ-ਵਾਰ ਵੀ, ਤਾਂ ਜੋ ਜਿਹੜਾ ਕੋਈ ਨਵਾਂ ਸਾਡੇ ਨਾਲ ਕਸਟਮਰ ਜੁੜਦਾ ਹੈਗਾ ਤੇ ਕੋਈ ਨਵਾਂ ਵੀਵਰ ਜੁੜਦਾ ਹੈਗਾ, ਤਾਂ ਉਹ ਸਾਡੇ ਹਰ ਉਹਨੂੰ ਹਰ ਸਾਡੇ ਵਰਕ ਬਾਰੇ ਪਤਾ ਲੱਗ ਸਕੇ ਵੀ ਇਹਨਾਂ ਕੋਲ ਕਿਹੜਾ ਕਿਹੜਾ ਵਰਕ ਹੈ। ਸਾਡੇ ਕੋਲੇ ਹਰ ਟਾਈਪ ਦਾ ਵਰਕ ਕਰਦੇ ਹਾਂ ਅਸੀਂ। ਹੈਂਡ ਵਰਕ ਦੇ ਵਿੱਚ ਸੂਟ ਰੈਡੀ ਹੁੰਦੇ ਨੇ ਸਾਡੇ ਕੋਲ, ਫੁਲਕਾਰੀ ਵਰਕ, ਕੋਈ ਵੀ ਤੁਸੀਂ ਆਪਣੀ ਚੋਇਸ ਦੇ ਮੁਤਾਬਕ ਜੋ ਵੀ ਅੱਜ ਵਰਕ ਚੱਲ ਰਿਹਾ ਹੈਗਾ, ਕੋਈ ਵੀ ਤੁਸੀਂ ਸਾਡੇ ਤੋਂ ਸੂਟ ਤਿਆਰ ਕਰਵਾ ਸਕਦੇ ਹੋ, ਕਿਸੇ ਵੀ ਫੈਬਰਿਕ ਤੇ ਤਿਆਰ ਕਰਵਾ ਸਕਦੇ ਹੋਗੇ। ਜਿਹੜਾ ਸਾਡਾ ਬੁਟੀਕ ਹੈ ਉਹ ਨਇਆ ਬਾਜ਼ਾਰ ਪੋਸਟ ਆਫਿਸ ਦੇ ਬਿਲਕੁਲ ਸਾਹਮਣੇ ਸੁਨਾਮ ਦੇ ਵਿੱਚ ਹੈ, ਡਿਸਟ੍ਰਿਕਟ ਸੰਗਰੂਰ। ਤੇ ਵੀਰੇ ਜੇਕਰ ਸਾਡੀ ਇਹ ਵੀਡੀਓ ਅੱਜ ਦੀ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਪੂਰੀ ਵੀਡੀਓ ਨੂੰ ਦੇਖਿਆ ਕਰੋ ਐਂਡ ਤੱਕ, ਤਾਂ ਜੋ ਤੁਹਾਨੂੰ ਹਰ ਚੀਜ਼ ਬਾਰੇ ਪਤਾ ਲੱਗ ਸਕੇ। ਤੇ ਆਪਣੇ ਜੈਨੂਅਨ ਪ੍ਰਾਈਸ ਹੋਣਗੇ, ਤੁਸੀਂ ਸਾਡੇ ਤੋਂ ਆਫਲਾਈਨ ਆ ਕੇ ਵੀ ਲਿਜਾ ਸਕਦੇ ਹੋ ਤੇ ਸਾਡੇ ਤੋਂ ਆਨਲਾਈਨ ਵੀ ਆਰਡਰ ਕਰ ਸਕਦੇ ਹੋ। ਡਿਸਕ੍ਰਿਪਸ਼ਨ ਦੇ ਵਿੱਚ ਅਸੀਂ ਆਪਣਾ ਨੰਬਰ ਤੇ ਐਡਰੈਸ ਮੈਂਸ਼ਨ ਕਰ ਦਾਂਗੇ। ਧੰਨਵਾਦ ਜੀ।